ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Public Samana news ਦੇ ਪੇਜ ਦੇ ਉੱਤੇ। ਅੱਜ ਸਮਾਣਾ ਦੇ ਪਟਿਆਲਾ ਰੋਡ ਦੇ ਉੱਤੇ ਸਮਰਾਟ ਪੈਲੇਸ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ ਹੇਠਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਭਰਤੀ ਮੁਹਿੰਮ ਨੂੰ ਵੱਡਾ ਹੁੰਗਾਰਾ ਮਿਲਿਆ। ਸੁਰਜੀਤ ਸਿੰਘ ਰੱਖੜਾ ਨੇ ਕਿਹਾ, ਜਿਸ ਨੇ ਵੀ ਅੱਜ ਤੱਕ ਅਕਾਲ ਤਖਤ ਦੇ ਨਾਲ ਮੱਥਾ ਲਾਇਆ, ਉਸ ਦਾ ਜਿਹੜਾ ਵਜੂਦ ਹੈ ਬਿਲਕੁਲ ਹੀ ਖਤਮ ਹੋਇਆ। ਵੱਡੀ ਗਿਣਤੀ ਦੇ ਵਿੱਚ ਅਕਾਲੀ ਵਰਕਰ ਤੇ ਪਿੰਡਾਂ ਤੋਂ ਜਿਹੜੇ ਲੋਕ ਨੇ ਸਮਾਣਾ ਦੇ ਸਮਰਾਟ ਪੈਲੇਸ ਦੇ ਵਿੱਚ ਪਹੁੰਚੇ। ਪੰਡਾਲ ਦੇ ਵਿੱਚ ਜਿਹੜੀ ਇੰਨੀ ਕੁ ਜਿਹੜੀ ਜਗ੍ਹਾ ਹੈ ਬਿਲਕੁਲ ਖਤਮ ਹੋ ਚੁੱਕੀ ਸੀ ਤੇ ਬਾਹਰ ਤੱਕ ਜਿਹੜੇ ਲੋਕ ਖੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸੁਣਦੇ ਵੀ ਨਜ਼ਰ ਆਏ। ਅਕਾਲੀ ਦਲ ਤੋਂ ਨਾਰਾਜ਼ ਚੱਲ ਰਹੇ ਆਗੂਆਂ ਨੇ ਵੀ ਅੱਜ ਮੁੜ ਇਕੱਠੇ ਕਰਨ ਦੇ ਜਿਹੜਾ ਕਾਮਯਾਬ ਹੁੰਦੇ ਵੀ ਦਿਖਾਈ ਦਿੱਤੇ ਨੇ ਤੇ ਸੈਂਕੜਾਂ ਦੇ ਕਰੀਬ ਜਿਹੜਾ ਚਾਰ ਪੰਜ ਕਿਲੋਮੀਟਰ ਤੱਕ ਬਾਹਰ ਜਾਮ ਦੇਖਣ ਨੂੰ ਮਿਲਿਆ। ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਬਾਹਰ ਦੇਖ ਸਕਦੇ ਹੋ ਕਿ ਜਿਹੜੀਆਂ ਅੱਖਾਂ ਦੇ ਵਿੱਚ ਜਿਹੜਾ ਸਾਡਾ ਰਸ਼ ਹੈ ਉਹ ਨਹੀਂ ਸਮਾਉਂਦਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਉਹ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਿਹਰ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਭਰਤੀ ਕਰ ਰਹੀ ਹੈ। ਆ ਤੁਸੀਂ ਦੇਖ ਰਹੇ ਹੋ, ਬਾਹਰ ਕਿਤੇ ਕੋਈ ਬੰਦੇ ਸਾਂਭ ਨਹੀਂ ਹੁੰਦੇ। ਮੈਂ ਆਪਣੀ ਜਾਨ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਕੁਰਸੀਆਂ ਲਾਈਆਂ ਸੀ, ਬਹੁਤ ਵੱਡਾ ਇੰਤਜ਼ਾਮ ਕੀਤਾ ਸੀ, ਪਰ ਸਾਰੇ ਇੰਤਜ਼ਾਮ ਛੋਟੇ ਪੈ ਗਏ। ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਇਹ ਗੁਰੂ ਦੀ ਕਿਰਪਾ ਹੈ। ਜਿਹੜੇ ਬੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ, ਉਹ ਕਦੇ ਬਚਿਆ ਨਹੀਂ। ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਚੱਲੇ ਹਾਂ। ਅੱਜ ਲੋਕ ਸੰਗਤ ਸਾਡੇ ਨਾਲ ਹੈ, ਆਮ ਹਾਰੇ ਲੋਕ ਆ ਰਹੇ ਨੇ ਤੇ ਮੈਂ ਤਾਂ ਸਾਰਿਆਂ ਤੋਂ ਮਾਫੀ ਮੰਗਦਾ ਇਸ ਗੱਲ ਦੀ ਕਿ ਮੈਂ ਓਨੇ ਪ੍ਰਬੰਧ ਨਹੀਂ ਕਰ ਸਕਿਆ ਜਿੰਨੇ ਲੋਕ ਅੱਜ ਆਏ ਨੇ। ਸੋ ਉਸ ਗੱਲ ਦੀ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਪਰ ਮੇਰੀ ਸੋਚ ਤੋਂ ਕਈ ਗੁਣਾ ਵੱਧ ਲੋਕ ਆਏ ਨੇ।
ਸਰ, ਕੜੱਤਣ ਜਿਹੜੀ ਪੈਦਾ ਹੋਈ ਹੈ, ਲੋਕ ਸਭਾ ਚੋਣਾਂ ਤੋਂ ਬਾਅਦ ਹੀ ਹੋਈ ਹੈ, ਵਿਧਾਨ ਸਭਾ ਚੋਣਾਂ।
ਵੱਡਾ ਕਾਰਨ ਹੈ, ਅਸੀਂ ਚਾਰ ਪੰਜ ਸਾਲ ਮਿੰਨਤਾਂ ਕਰਦੇ ਰਹੇ ਕਿ ਸਾਨੂੰ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ ਹੈ।
ਭਾਈ ਸ਼ਾਂਤ ਹੋ ਜਾਓ ਯਾਰ।
ਨਹੀਂ ਮੰਨੇ। ਅਸੀਂ ਕਹਿਣ ਲੱਗੇ ਵੀ ਟੈਂਪਰੇਰੀ ਛੱਡ ਦੇ ਤੂੰ, ਛੇ ਮਹੀਨੇ ਖਾਤਰ ਛੱਡ ਦੇ, ਸਾਲ ਖਾਤਰ ਛੱਡ ਦੇ, ਪੰਜ ਮੈਂਬਰੀ ਕਮੇਟੀ ਬਣਾ ਦੇ, ਇੱਕ ਮੈਂਬਰ ਬਣਾ ਦੇ, ਜਿਹੜਾ ਮਰਜ਼ੀ ਕਰ ਦੇ, ਪਰ ਨਹੀਂ, ਪ੍ਰਧਾਨ ਤਾਂ ਰਹੂੰਗਾ ਤਾਂ ਮੈਂ ਹੀ ਰਹੂੰਗਾ, ਚਾਹੇ ਮੈਂ ਇਕੱਲਾ ਰਹਿ ਜਾ। ਇਹ ਤਾਂ ਅਣਸਰਦੇ ਨੂੰ ਕੋਈ ਬੰਦਾ ਆਪਣੇ ਪਰਿਵਾਰ ਨੂੰ ਛੱਡ ਕੇ, ਬਹੁਤ ਔਖਾ ਹੁੰਦਾ ਪਰਿਵਾਰ ਛੱਡਣਾ, ਆਪਣੇ ਘਰ ਤੋਂ ਅੱਡ ਹੋਣਾ, ਆਪਣਾ।
ਰੱਖੜਾ ਸਾਹਿਬ, ਗੱਲ ਘੁੰਮ ਘੁਮਾ ਕੇ ਅਕਾਲ ਤਖਤ।
ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਭਾ ਨੇ ਫੈਸਲਾ ਕੀਤਾ ਦੋ ਦਸੰਬਰ ਨੂੰ ਕਿ ਸੱਤ ਮੈਂਬਰੀ ਕਮੇਟੀ ਬਣਾਉਣੀ ਆ, ਸੱਤ ਕਮੇਟੀ ਮੈਂਬਰੀ ਕਮੇਟੀ ਬਣਾ ਕੇ ਉਹ ਭਰਤੀ ਕਰੂਗੀ, ਆਧਾਰ ਕਾਰਡ ਦੇ ਨਾਲ ਕਾਪੀ ਭਰਤੀ ਹੋਊਗੀ, ਉਹ ਤੋਂ ਬਾਅਦ ਨਵੀਂ ਜਿਹੜੀ ਲੀਡਰਸ਼ਿਪ ਹੈ ਉਹ ਮੂਹਰੇ ਆਊਗੀ।
ਫਿਰ ਧਾਮੀ ਤੇ ਬਡੂੰਗਰ ਕਿਉਂ ਭੱਜੇ ਜੀ? ਦਬਾਅ ਸੀ ਕੋਈ, ਪ੍ਰੈਸ਼ਰ ਸੀ?
ਕਿਉਂਕਿ ਦਬਾਅ ਸੀ, ਬਹੁਤ ਬੜਾ ਦਬਾਅ ਸੀ ਤੇ ਇਹਨਾਂ ਨੂੰ ਇਹ ਸੀ ਕਿ ਇਹ ਛੱਡ ਜਾਣਗੇ, ਸੀਨੀਅਰ ਮੈਂਬਰ ਨੇ, ਬਾਕੀ ਪੰਜ ਮੰਗੇ ਖਿੰਡ ਜਾਣਗੇ। ਪਰ ਮੈਂ ਧੰਨਵਾਦ ਕਰਦਾ ਪੰਜ ਮੈਂਬਰੀ ਕਮੇਟੀ ਦਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਰਹੇ। ਉਹਨਾਂ ਨੇ ਕਿਹਾ ਵੀ ਜੋ ਸਾਨੂੰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰੂਗਾ, ਅਸੀਂ ਇਨ ਬਿਨ ਲਾਗੂ ਕਰਾਂਗੇ।
ਰੱਖੜਾ ਸਾਹਿਬ,
ਅੱਜ ਉਹ ਪਹਿਲਾਂ ਛੱਡ ਕੇ ਕਿਉਂ ਗਏ ਸੀ? ਕਿਹੜੇ ਪ੍ਰੈਸ਼ਰ ਥੱਲੇ ਕੱਢ ਕੇ ਸੀ? ਜਿਹੜੇ ਗਿਆਨੀ ਹਰਪ੍ਰੀਤ ਜੀ ਜਦੋਂ ਹਟਾਏ ਨੇ, ਕੀ ਉਹਨਾਂ ਦਾ ਬਣਦਾ ਸੀ ਹਟਾਉਣਾ? ਉਹ ਕਰ ਕਰਾ ਕੇ ਫਿਰ ਉਹਨਾਂ ਕੋਲ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਗਏ, ਕਿੰਨੇ ਲੋਕ ਗਏ, ਉਦੋਂ ਤੋਂ ਆਏ ਨਹੀਂ। ਜਦੋਂ ਇਹ ਬਜਟ ਪੇਸ਼ ਕਰਨਾ ਸੀ, ਇਕੱਲਾ ਸੁਖਬੀਰ ਪਾ ਗਿਆ, ਉੱਥੋਂ ਦੇ ਨਾਲ ਆ ਗਏ। ਇਹ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਟੈਨਸ਼ਨ ਬਹੁਤੀ ਠੀਕ ਨਹੀਂ ਸੀ।
ਕਿੱਦਾਂ ਵੇਖ ਰਹੇ ਹੋ ਇਜਲਾਸ ਜਿਹੜਾ ਹੋਇਆ
ਕੁਛ ਹੋਰ ਹੋਣਾ, ਅਸੀਂ ਉਹਨਾਂ ਨਾਲ ਤਾਂ ਰਲ ਹੀ ਨਹੀਂ ਸਕਦੇ, ਉਹਨਾਂ ਨਾਲ ਤਾਂ ਅਸੀਂ ਰਲ ਹੀ ਨਹੀਂ ਸਕਦੇ।
ਜੀ? ਤੇ ਵਿੱਚ ਵਿੱਚ ਬਿਆਨਬਾਜ਼ੀ ਵੀ ਕਰਦੇ ਨੇ ਜੀ ਬੀਜੇਪੀ ਦੀ
ਤੇ ਅਸੀਂ ਸਵਾਲ ਤਾਂ ਲੈਣ ਤੋਂ ਭਾਜੀ ਤੋਂ ਬਿਨਾਂ ਸੁਖਬੀਰ ਨਾਲ ਕੋਈ ਇਕੱਠਾ ਨਹੀਂ ਹੋਊਗਾ, ਕਿਉਂਕਿ ਉਹਨੇ ਐਡੀਆਂ ਐਡੀਆਂ ਗਲਤੀਆਂ ਕੀਤੀਆਂ, ਐਡੇ ਬਲੰਡਰ ਕੀਤੇ ਨੇ, ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ। ਹੋਰ ਸਾਰਾ ਪੰਥ ਇਕੱਠਾ ਹੋ ਸਕਦਾ, ਪਰ ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ।
ਰਖੜਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਵਿਦੇਸ਼ ਦੇ ਵਿੱਚ ਗਏ ਪਏ ਨੇ, ਉਹਨਾਂ ਦਾ ਦੌਰਾ ਚੱਲ ਰਿਹਾ, ਸੰਗਤਾਂ ਉੱਥੇ ਇਕੱਠੀਆਂ ਹੋ ਰਹੀਆਂ ਨੇ। ਉਹਨਾਂ ਨੇ ਵੀ ਕਹਿਤਾ, ਕਹਿੰਦੇ ਇੱਕ ਵੱਡਾ ਪ੍ਰੋਗਰਾਮ ਵਿਦੇਸ਼ਾਂ ਦੀ ਧਰਤੀ ਤੋਂ ਲਿਖਿਆ ਜਾਊਗਾ ਵੀ ਸੁਧਾਰ ਲੈਣ ਬਾਰੇ, ਜੇ ਉੱਥੇ ਜਾਣਗੇ ਤਾਂ ਤੁਹਾਨੂੰ ਲੱਗਦਾ ਹੁਣ ਵਿਦੇਸ਼ਾਂ ਵਾਲੇ ਵੀ ਜੁੜਨਾ ਸ਼ੁਰੂ ਹੋ ਗਏ ਨੇ?
ਵਿਦੇਸ਼ਾਂ ਤੋਂ ਹੀ ਟੈਲੀਫੋਨ ਆ ਰਹੇ ਨੇ ਸਾਨੂੰ, ਵਿਦੇਸ਼ਾਂ ਤੋਂ ਸਾਰਾ। ਅੱਜ ਜਿਹੜਾ ਪੰਜਾਬ ਹੈ ਬਹੁਤਾ ਬਾਹਰ ਵੱਸਦਾ ਹੈ, ਐਨ ਆਰ I Punjab ਦੇ ਵਿੱਚ ਉਹਨਾਂ ਦਾ ਤੇ ਹੈ ਲੱਗੇ ਹੋਏ ਨੇ ਨਾਲ ਸਾਡੇ। ਉਹ ਸਾਰੇ ਚਾਹੁੰਦੇ ਨੇ ਕਿ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਬਾਗੀ ਨਹੀਂ ਹੋ ਸਕਦਾ। ਪਰ ਇਹਨਾਂ ਨੇ ਜੋ ਜਾਤੀ ਕੀਤੀ, ਜੋ ਆਪ ਭੁਗਤ ਰਹੇ ਨੇ, ਸਾਡੇ ਕਹਿਣ ਦੀ ਲੋੜ ਨਹੀਂ, ਨਾ ਕੋਈ ਕਰ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਮੱਥਾ ਨਹੀਂ ਲਾ ਸਕਦਾ। ਜਿਹਨੇ ਮੱਥਾ ਲਾਇਆ ਉਹ ਕਦੇ ਬਚਿਆ ਨਹੀਂ ਹੈ। ਸੋ ਤੁਸੀਂ ਦੇਖੋਗੇ ਗੁਰੂ ਮਹਾਰਾਜ ਦੀ ਕਿਰਪਾ, ਤੁਸੀਂ ਦੇਖ ਹੀ ਰਹੇ ਹੋ ਆਪਾਂ ਕਿੰਨੀਆਂ ਰੈਲੀਆਂ ਕੀਤੀਆਂ, ਕਿੰਨਾ ਕੁਝ ਕੀਤਾ, ਪਰ ਜਿਹੜਾ ਅੱਜ ਉਤਸ਼ਾਹ ਹੈ, ਇੰਨਾ ਉਤਸ਼ਾਹ ਕਦੇ ਹੋਇਆ? ਇਹ ਕਿਉਂ ਹੈ? Because Shri Akal Takht Sahib,
Rakhra ਸਾਹਿਬ, ਇੱਕ ਪਾਸੇ।
ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜੋ ਉਹਨੇ ਕਿਹਾ, ਜੋ ਹੁਕਮ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਕਹੀਏ, ਅਸੀਂ ਇਹ ਗੱਲ ਕਹਾਂਗੇ, ਉਹ ਕਹਿਣਾ ਕਰਾਂਗੇ, ਕੋਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਕਹਿ ਸਕਦਾ। ਜੋ ਉਹਨਾਂ ਦਾ ਹੁਕਮ ਹੋਊਗਾ ਇਨ ਬਿਨ ਲਾਗੂ ਹੋਊਗਾ, ਜਿਹੜਾ ਨਹੀਂ ਮੰਨੂਗਾ ਉਹ ਖਤਮ ਹੋ ਜਾਊਗਾ।
ਰਖੜਾ ਸਾਹਿਬ, ਪੱਚੀ ਐਕਟ ਬਣਿਆ ਹਟਾਉਣ ਦਾ ਜਿਵੇਂ ਵਿਧਾਨ ਹੈ, ਕਾਨੂੰਨ, ਤੁਹਾਨੂੰ ਨਹੀਂ ਲੱਗਦਾ ਵੀ ਕਾਨੂੰਨ ਇਦਾਂ ਦਾ ਹੈ ਹੀ ਨਹੀਂ?
ਇਹ ਕਾਨੂੰਨ ਤਾਂ ਇਹਨਾਂ ਨੇ ਆਪ ਬਣਾ ਲਿਆ। ਤੁਸੀਂ ਸੁਣੀ ਨਹੀਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਗੱਲ ਕਿ ਆ ਕੇ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੱਸਦੇ ਨੇ ਕਿ ਤੁਹਾਡੀ ਆਵਾਜ਼ ਹੈ ਉਹ ਸ਼੍ਰੀ ਅਕਾਲ ਤਖਤ ਦੇ ਚਾਰ ਦੀਵਾਰੀ ਦੇ ਵਿੱਚ ਹੀ ਹੈ, ਬਾਹਰ ਨਹੀਂ ਜਾ ਸਕਦੇ। ਮੈਨੂੰ ਤਾਂ ਇਹ ਸੀ ਕਿ ਮੇਰੀ ਆਵਾਜ਼ ਸਾਰੀ ਦੁਨੀਆ ਦੇ ਸਿੱਖਾਂ ਕੋਲ ਜਾਂਦੀ ਹੈ। ਅੱਜ ਉਹ ਦੱਸਤਾ ਲੋਕਾਂ ਨੇ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਆਵਾਜ਼ ਸਾਰੇ ਦੁਨੀਆ ਦੇ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਬੈਠੇ ਨੇ, ਉੱਥੇ ਸਾਰਿਆਂ ਦੀ ਆਵਾਜ਼ ਉੱਥੇ ਤੱਕ ਪਹੁੰਚਦੀ ਹੈ।
ਇਹ ਜਿਹੜੀ ਭਰਤੀ ਪ੍ਰਕਿਰਿਆ ਹੈਗੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਮੁਤਾਬਕ ਹੋ ਰਹੀ ਹੈ। ਪਹਿਲਾਂ ਇਹ ਪੰਥ ਦੀ ਭਰਤੀ ਹੈ, ਪਹਿਲਾਂ ਬੰਦਿਆਂ ਦੀ ਭਰਤੀ ਸੀਗੀ, ਹੁਣ ਭਰਤੀ ਹੋ ਰਹੀ ਹੈ। ਪਤਾ ਲੱਗਦਾ ਵੀ ਭਰਤੀ ਚੱਲਦੀ ਹੈ। ਉਹ ਕਹਿੰਦੇ ਸਾਡੀ ਭਰਤੀ ਲੱਖਾਂ 'ਚ ਹੈ, ਪਰ ਕਿਸੇ ਨੂੰ ਪਤਾ ਨਹੀਂ ਲੱਗਿਆ ਭਰਤੀ ਹੋਈ ਕਦੋਂ ਹੈ। ਅੰਦਰ ਵੜ ਕੇ ਪਰਚੀਆਂ ਕੱਟ ਕੇ ਨਹੀਂ ਪਾਰਟੀ ਖੜੀ ਹੁੰਦੀ ਹੈਗੀ। ਇਹ ਜਿਹੜੀ ਹੈਗੀ ਪਾਰਟੀ, ਇਹ ਪੰਥਕ ਪਾਰਟੀ ਹੈ, ਜਥੇਦਾਰਾਂ ਦੀ ਪਾਰਟੀ ਹੈ, ਕਿਰਤੀ ਤੇ ਕਿਸਾਨਾਂ ਦੀ ਪਾਰਟੀ ਹੈ। ਤੁਸੀਂ ਵੇਖ ਰਹੇ ਹੋ ਜਿਹੜਾ ਇਕੱਠ ਪਹੁੰਚਿਆ ਅੱਜ, ਕਿਰਤੀ ਕਿਸਾਨਾਂ ਤੇ ਮਜ਼ਦੂਰਾਂ ਦਾ ਇਕੱਠ ਹੈ। ਇਹ ਅਕਾਲੀ ਦਲ ਨੂੰ ਪਿਆਰ ਕਰਨ ਵਾਲਿਆਂ ਦਾ ਇਕੱਠ ਹੈ। ਵਿਅਕਤੀ ਵਿਸ਼ੇਸ਼ ਆਪਣੀ ਭਰਤੀ ਕਰ ਸਕਦਾ, ਕੋਈ ਰੌਲਾ ਨਹੀਂ, ਪਰ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਪੰਥ ਦੀ ਜਥੇਬੰਦੀ ਹੈ। ਇਹਦੀ ਭਰਤੀ ਪੰਥ ਕਰ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਹੋ ਰਹੀ ਹੈ ਜੋ ਭਰਤੀ ਹੋ ਰਹੀ ਹੈ ਜੀ।
ਤਾਂ ਉਹ ਪੰਥਕ ਕਮੇਟੀ ਸਹਿਯੋਗ ਕਰਦੇ, ਉਹ ਇਸ ਕਮੇਟੀ ਨੂੰ ਮੰਨ ਹੀ ਨਹੀਂ ਰਹੇ ਹੈਗੇ। ਜਿੱਦਣ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਇਹ ਬਣਾਈ ਹੈ, ਉਹ ਮੁਨਕਰ ਨੇ, ਇਨਕਾਰੀ ਇਸ ਕਮੇਟੀ ਮੰਗਣ ਨੂੰ। ਉਹ ਅਕਾਲ ਤਖਤ ਤੋਂ ਬਾਗੀ ਨੇ, ਭਗੌੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਜਿਹੜਾ ਬੰਦਾ ਸਿੱਖ ਹੈ, ਉਹ ਅਕਾਲ ਤਖਤ ਅੱਗੇ ਸਿਰ ਝੁਕਾਉਂਦਾ, ਕਦੇ ਪਿੱਠ ਨਹੀਂ ਕਰਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ। ਇਹ ਜਥੇਬੰਦੀ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੀਸ ਝੁਕਾਉਂਦੀ ਰਹੀ ਹੈ, ਝੁਕਾਉਂਦੀ ਰਹੂਗੀ। ਵਿਅਕਤੀ ਵਿਸ਼ੇਸ਼ ਪਿੱਠ ਕਰ ਸਕਦਾ ਹੈ, ਪੰਥ ਕੌਮ ਨਹੀਂ ਕਰ ਸਕਦੀ ਹੈਗੀ।
ਤੁਹਾਡਾ ਸਾਹਿਬ, ਜਿਹੜੀਆਂ ਪਹਿਲੇ ਉਰੇ ਸ਼ਹਿਰ ਦੇ ਵਿੱਚ ਹੋਈਆਂ ਨੇ ਮੀਟਿੰਗ ਇਸ ਸੰਬੰਧੀ ਦੇ ਵਿੱਚ ਹੀ, ਤੇ ਉਹਨਾਂ ਦੇ ਕੀ ਸਵਾਲ ਨੇ?
ਜੀ
ਕਿਉਂਕਿ ਪਹਿਲਾਂ ਵੀ ਕਾਫੀ ਭਰਤੀ ਮੁਹਿੰਮ ਚੱਲੀਆਂ ਸੀ ਸਮਰਾਟ ਪੈਲੇਸ ਦੇ ਵਿੱਚ ਹੀ।
ਤੁਸੀਂ ਵੇਖਿਆ ਹੋਊਗਾ, ਜਦੋਂ ਭਰਤੀ ਚੱਲਦੀ ਹੈ ਤਾਂ ਲੋਕਾਂ ਦੇ ਵਿੱਚ ਜਾ ਕੇ ਇੱਕ ਆਵਾਜ਼ ਹੁੰਦੀ ਹੈ। ਹੁਣ ਭਰਤੀ ਹੋ ਰਹੀ ਹੈ, ਆਧਾਰ ਕਾਰਡ ਦਾ ਨੰਬਰ ਪੈਣਾ ਹੈ, ਹਰ ਵਿਅਕਤੀ ਘਰ ਘਰ ਜਾ ਕੇ ਭਰਤੀ ਕਰਨਗੇ। ਕਮਰਿਆਂ 'ਚ ਬੈਠ ਕੇ ਨਾ ਭਰਤੀ ਹੁੰਦੀਆਂ, ਨਾ ਪਾਰਟੀਆਂ ਬਣਦੀਆਂ ਹੁੰਦੀਆਂ ਨੇ।
ਅ, ਜਿਹੜਾ ਹੈਗਾ ਅ- ਅੱਜ ਅ, ਜਿਹੜੇ ਅ, ਸ਼੍ਰੋਮਣੀ ਐਸਜੀਪੀਸੀ ਦੇ ਪ੍ਰਧਾਨ ਨੇ ਲੋਕਾਂ ਤੋਂ ਆਪਣਾ ਉਹ ਉਹ ਇਲਜ਼ਾਮ ਮੰਨੇ ਕਿ ਕਿਸ ਤਰ੍ਹਾਂ ਦੇ ਨਾਲ ਐਸਜੀਪੀਸੀ ਨੂੰ ਹੋਰ ਇਕੱਠਾ ਕੀਤਾ ਜਾਵੇ।
ਜੇਕਰ ਉਹ ਇਮਾਨਦਾਰੀ ਨਾਲ ਇਹਨੂੰ ਲਾਗੂ ਕਰਦੇ ਨੇ ਤਾਂ ਉਹਦਾ ਸਵਾਗਤ ਹੈ, ਪਰ ਮੇਰਾ ਇੱਕ ਸਵਾਲ ਹੈ, ਜਿਹੜਾ ਗਲਤ ਉਹਨਾਂ ਸਮੇਂ ਵਿੱਚ ਹੋਇਆ ਉਹਨੂੰ ਠੀਕ ਕੌਣ ਕਰੂਗਾ? ਜੇਕਰ ਵਿਧੀ ਵਿਧਾਨ ਆਪਾਂ ਕਹਿੰਦੇ ਵੀ ਅਸੀਂ ਬਣਾਵਾਂਗੇ, ਤਾਂ ਜਿਹੜੇ ਗਲਤ ਤਰੀਕੇ ਨਾਲ ਨਿਯਮਾਂ ਦੇ ਖਿਲਾਫ ਜਾ ਕੇ ਸਿੰਘ ਸਾਹਿਬ ਨੂੰ ਹਟਾਇਆ ਗਿਆ, ਉਹਨੂੰ ਠੀਕ ਕੌਣ ਕਰੂਗਾ? ਦੂਸਰੀ ਮੇਰੀ ਬੇਨਤੀ ਹੈ, ਇਹ ਜਿਹੜੇ ਮਤੇ ਪੈਂਦੇ ਨੇ, ਜੇਕਰ ਸਾਡੀ ਭਾਵਨਾ ਸਹੀ ਹੈ ਫਿਰ ਤਾਂ ਨਹੀਂ ਅਹਿਮੀਅਤ ਹੈਗੀ। ਇਹੀ ਮਤਾ ਦੋ ਹਜ਼ਾਰ ਇੱਕ ਵਿੱਚ ਪਿਆ ਸੀ ਜਨਰਲ ਹਾਊਸ ਦੇ ਵਿੱਚ ਕਿ ਅਸੀਂ ਸਿੰਘ ਸਾਹਿਬਾਨ ਦੇ ਨਿਯਮ ਬਣਾਵਾਂਗੇ, ਵਿਧੀ ਵਿਧਾਨ ਬਣਾਵਾਂਗੇ। ਚੌਵੀ ਸਾਲ ਹੋ ਗਏ, ਪ੍ਰਧਾਨ ਸਾਹਿਬ ਜਵਾਬ ਦੇਣ, ਕੀ ਕਰਿਆ ਉਹਨਾਂ ਦਾ? ਦੋ ਹਜ਼ਾਰ ਪੰਦਰਾਂ ਵਿੱਚ ਇੱਕ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਦੇ ਨਿਯਮ ਤੇ ਆ ਲਾਉਣ ਤੇ ਹਟਾਉਣ ਸੰਬੰਧੀ ਸਿੰਘ ਸਾਹਿਬਾਨ ਨੂੰ, ਉਹ ਇੱਕੋ ਮੀਟਿੰਗ ਹੋਈ ਹੈ, ਦਸ ਸਾਲ ਹੋ ਗਏ, ਉਹਦਾ ਜਵਾਬ ਦਿਓ ਕੀ ਬਣਿਆ ਹਾਲ ਤੱਕ। ਅਸੀਂ ਸਿਰਫ ਲੋਕਾਂ ਦਾ ਧਿਆਨ ਤੋਂ ਮੁੱਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਕੋਸ਼ਿਸ਼ਾਂ ਕਰਦੇ ਹਾਂ। ਪੰਥ ਇਹਨੂੰ ਪ੍ਰਵਾਨ ਨਹੀਂ ਕਰੂਗਾ। ਜੇਕਰ ਅਸੀਂ ਸੁਹਿਰਦ ਹੁੰਦੇ ਤਾਂ ਰਾਤ ਦੇ ਹਨੇਰੇ 'ਚ ਕਦੇ ਸਿੰਘ ਸਾਹਿਬਾਨ ਨੂੰ ਨਹੀਂ ਅਸੀਂ ਬਣਾਉਂਦੇ। ਜੇਕਰ ਅਸੀਂ ਸੁਹਿਰਦ ਹੁੰਦੇ ਤਾਂ ਨਾ ਤਾਂ ਤਖਤ ਸਾਹਿਬ ਤੇ ਮਹਾਰਾਜ ਦਾ ਪ੍ਰਕਾਸ਼ ਹੈ, ਨਾ ਤਖਤ ਸਾਹਿਬ ਤੇ ਗੁਰੂ ਸਾਹਿਬ ਦੇ ਸ਼ਸਤਰ ਸ਼ੋਭਿਤ ਨੇ, ਨਾ ਪੰਥ ਦੀਆਂ ਜਥੇਬੰਦੀਆਂ ਨੇ। ਕੀ ਮਜਬੂਰੀ ਸੀ ਅਸੀਂ ਰਾਤਾਂ ਦੇ ਹਨੇਰਿਆਂ 'ਚ ਬਣਾ ਰਹੇ ਹਾਂ? ਜੇਕਰ ਪ੍ਰਧਾਨ ਸਾਹਿਬ ਮਹਿਸੂਸ ਕਰਦੇ ਨੇ ਗਲਤ ਹੋਇਆ ਤਾਂ ਉਹਨੂੰ ਠੀਕ ਕਰਨ। ਪਹਿਲਾਂ ਜਿਹੜੇ ਸਿੰਘ ਸਾਹਿਬਾਨ ਹਟਾਏ ਨੇ ਉਹਨਾਂ ਨੂੰ ਬਹਾਲ ਕਰੋ, ਸਤਿਕਾਰ ਬਹਾਲ ਕਰੋ, ਕਿਉਂਕਿ ਜੇਕਰ ਸ਼੍ਰੋਮਣੀ ਕਮੇਟੀ ਨਹੀਂ ਤਖਤਾਂ ਦੀ ਮਾਨ ਮਰਿਆਦਾ ਦੇ ਉੱਪਰ ਪਹਿਰਾ ਦਊਗੀ, ਜੇਕਰ ਅਸੀਂ ਨਹੀਂ ਸਿੰਘ ਸਾਹਿਬਾਨ ਦਾ ਸਨਮਾਨ ਕਰਾਂਗੇ, ਸ਼੍ਰੋਮਣੀ ਕਮੇਟੀ ਸ਼ਹੀਦਾਂ ਦੀ ਜਥੇਬੰਦੀ ਹੈ। ਸਾਡੇ ਪੁਰਖਿਆਂ ਨੇ ਜਦੋਂ ਬਣਾਈ ਸੀ ਗੁਰਧਾਮਾਂ ਦੇ ਸਾਂਭ ਸੰਭਾਲ ਵਾਸਤੇ, ਮਾਨ ਮਰਿਆਦਾ ਦੀ ਬਹਾਲੀ ਵਾਸਤੇ, ਪੰਥਕ ਸਿਧਾਂਤਾਂ ਦੀ ਬਹਾਲੀ ਵਾਸਤੇ ਕੁਰਬਾਨੀਆਂ ਦੇ ਕੇ ਬਣਾਈ ਸੀ। ਇਹ ਇੱਕ ਸੌ ਪੰਜ ਸਾਲ ਪੁਰਾਣੀ ਇਹ ਸੰਸਥਾ ਸਾਡੀ ਪੰਥ ਦੀ ਮਹਾਨ ਸੰਸਥਾ, ਪਰ ਅੱਜ ਕੁਝ ਬੰਦੇ ਇਹਦੇ ਉੱਪਰ ਕਬਜ਼ਾ ਕਰਕੇ ਬੈਠ ਗਏ, ਡਿਕਟੇਟਰ ਬਣ ਗਏ। ਜੇਕਰ ਅਸੀਂ ਸੁਹਿਰਦ ਸੀਗੇ ਤਾਂ ਜਦੋਂ ਬਜਟ ਇਜਲਾਸ ਹੋਇਆ, ਉਹਦੇ 'ਚ ਬੀਬੀ ਕਿਰਨਜੋਤ ਕੌਰ ਨੇ, ਜੋ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਰਹੇ ਨੇ ਔਰ ਮਾਸਟਰ ਤਾਰਾ ਸਿੰਘ ਦੀ ਦੋਹਤੀ ਹੈ, ਸਭ ਤੋਂ ਸੀਨੀਅਰ ਮੈਂਬਰ ਹੈ, ਇੱਕ ਮਤਾ ਲੈ ਕੇ ਐਸੀ ਸਿੰਘ ਸਾਹਿਬ ਦੇ ਮਾਨ ਸਨਮਾਨ ਬਹਾਲ ਕਰਦਾ। ਜੇਕਰ ਅਸੀਂ ਇਮਾਨਦਾਰ ਹੁੰਦੇ, ਡਿਬੇਟ ਹੁੰਦੀ, ਉਹ ਤੇ ਡਿਬੇਟ ਹੋਣੀ ਚਾਹੀਦੀ ਸੀ, ਗਲਤ ਨੂੰ ਠੀਕ ਕਰਨਾ ਚਾਹੀਦਾ ਸੀ, ਲੇਕਿਨ ਅਸੀਂ ਨਹੀਂ ਕੀਤਾ ਹੈਗਾ। ਉਲਟਾ ਜੋ ਬੀਬੀ ਨਾਲ ਵਿਹਾਰ ਹੋਇਆ, ਮਾਈਕ ਹੋਇਆ, ਧੱਕੇ ਮਾਰੇ, ਸਖਤ ਨਿਖੇਧੀ ਹੈ।
ਸਰ, ਜਿਹੜੇ ਤਾਜਪੋਸ਼ੀ ਹੋਈ ਹੈ ਜਥੇਦਾਰ।
ਪੰਥ ਪ੍ਰਵਾਨ ਕਰਦਾ ਹੁੰਦਾ ਤਾਂ ਸਿੰਘ ਸਾਹਿਬਾਨ ਬਜਟ ਇਜਲਾਸ ਵਿੱਚ ਆਉਂਦੇ। ਉਹਨਾਂ ਨੂੰ ਪਤਾ ਸੀ ਵੀ ਸੰਗਤ ਨੇ, ਪੰਥ ਨੇ ਪ੍ਰਵਾਨ ਨਹੀਂ ਕਰਨਾ, ਸਾਡਾ ਵਿਰੋਧ ਹੋਊਗਾ। ਇਸੇ ਕਰਕੇ ਉਹ ਜਿਹੜੇ ਸਿੰਘ ਸਾਹਿਬਾਨ ਸੀਗੇ, ਉਹ ਇਜਲਾਸ ਵਿੱਚ ਸ਼ਾਮਲ ਨਹੀਂ ਹੋਏ ਬਜਟ ਇਜਲਾਸ ਵਿੱਚ। ਪਹਿਲੀ ਵਾਰੀ ਹੋਇਆ ਕਿ ਬਿਨਾਂ ਸਿੰਘ ਸਾਹਿਬਾਨ ਤੋਂ ਇਸ ਬਜਟ ਇਜਲਾਸ ਕੀਤਾ ਸ਼੍ਰੋਮਣੀ ਕਮੇਟੀ ਨੇ।
ਸ੍ਰੀ ਅਕਾਲ ਤਖਤ ਸਾਹਿਬ ਕੰਨਿਓ ਪੰਜ ਮੈਂਬਰੀ ਕਮੇਟੀ ਜੋ ਸਥਾਪਿਤ ਕੀਤੀ ਗਈ ਹੈ, ਉਹਦੀ ਅਗਵਾਈ 'ਚ, ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ 'ਚ ਅੱਜ ਸਮਾਣਾ ਹਲਕੇ ਦਾ ਹਜ਼ਾਰਾਂ ਦਾ ਇਕੱਠ ਹੈ ਜਿਹੜਾ ਸਮਰਾਟ ਪੈਲਸ ਦੇ ਵਿੱਚ ਇਕੱਠਾ ਹੋਇਆ ਹੈ। ਸ੍ਰੀ ਅਕਾਲ ਤਖਤ ਦੀ ਪ੍ਰਭੂ ਸੱਤਾ ਨੂੰ ਬਹਾਲ ਕਰਾਉਣ ਵਾਸਤੇ ਅਸੀਂ ਤਨ ਮਨ ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ ਸਮਾਣਾ ਸ਼ਹਿਰ ਵੱਲੋਂ ਭਰਤੀ ਮੁਹਿੰਮ ਨੂੰ ਪੂਰੇ ਜੋਰਾਂ ਸ਼ੋਰਾਂ ਨਾਲ ਕਰਾ ਕੇ ਹਟਾਂਗੇ। ਅਕਾਲ ਤਖਤ ਦੀ ਪ੍ਰਭੂ ਸੱਤਾ ਨੂੰ ਬਹਾਲ ਕਰਾ ਕੇ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।